ਬਾ ਕਿੱਤਾ ਮੈਂ ਫਸ ਗਿਆ ਮੈਂ।
ਇਹਨਾਂ ਨੂੰ ਤਾਂ ਆਪੇ ਹੱਥ ਨਾਲ ਵੱਢਦਾ ਸਾਰੀ ਉਹ।
ਹੱਥ ਨਾਲ ਤਾਂ ਕਿੱਥੇ ਵੱਢ ਹੋਣੀ ਸੀ?
ਹੈਂ?
ਹੁਣ ਬਬੂਲੇ ਦੇ ਆਲੇ ਵੱਢ ਦੇਣੀ। ਤਾਂ ਹੀ ਤਾਂ ਜਦਾਂ ਕਾਲਾ ਛੇੜਿਆ ਨਹੀਂ, ਅਸੀਂ ਵੀ ਵਿਹਲੀ ਹੋ ਲੈਂਦੇ।
ਹੁਣ ਪੈਪ ਵੀ ਦੂਰ ਤੋਂ ਲਿਆਉਣਾ, ਜ਼ਮੀਨ ਹੋਵੇ ਸੋਹਣੀ ਫਿਰ ਤਾਂ ਬੰਦਾ ਕਰਦਾ।
ਸਤਿ ਸ੍ਰੀ ਅਕਾਲ ਜੀ।
ਅਜੇ ਕਿਆ ਕੀਤਾ ਇਹ?
ਬਾ ਕਿੱਤਾ ਮੈਂ ਫਸ ਗਿਆ ਮੈਂ।
ਇਹਨਾਂ ਨੂੰ ਤਾਂ ਆਪੇ ਹੱਥ ਨਾਲ ਵੱਢਦਾ ਸਾਰੀ ਉਹ।
ਹੱਥ ਨਾਲ ਤਾਂ ਕਿੱਥੇ ਵੱਢ ਹੋਣੀ ਸੀ?
ਹੈਂ?
ਹੁਣ ਬਬੂਲੇ ਦੇ ਆਲੇ ਵੱਢ ਦੇਣੀ। ਤਾਂ ਹੀ ਤਾਂ ਜਦਾਂ ਕਾਲਾ ਛੇੜਿਆ ਨਹੀਂ, ਅਸੀਂ ਵੀ ਵਿਹਲੀ ਹੋ ਲੈਂਦੇ ਮਸ਼ੀਨ।
ਵੀ ਕਿਹੜਾ ਆਉਣਾ, ਕਿਹੜਾ ਜਾਣਾ।
ਇੱਕ ਜਾਣਾ, ਇੱਕ ਆਉਣਾ ਬਸ।
ਉਹ ਕਣਕ ਠੀਕ ਹੈ ਇਹ।
ਕਣਕ ਤਾਂ ਠੀਕ ਹੈ, ਗਾਹਾਂ ਨੂੰ ਛੱਡ ਦੇਣਾ ਮੈਂ ਖੇਤ ਇਹ।
ਇਹ ਲੋਟ ਨਹੀਂ ਕਿਸੇ ਪਾਸੇ ਨੂੰ।
ਬਬੂਲੇ ਦਾ ਵੀ ਨੀ ਲੋਟ ਆਉਂਦਾ, ਖਰਚਾ ਵੀ ਨਹੀਂ ਮੁੜਦਾ।
ਇਹ ਕਿਸੇ ਪਾਸੇ ਲੋਟ ਨਹੀਂਗਾ।
ਫਿਰ ਕਾਲੇ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ।
ਹਾਂ।
ਵੱਢਿਆ।
ਵੱਢਿਆ, ਹੁਣ ਸਵੇਰ ਦਾ ਬਾਹ ਨਹੀਂ ਫੜਾਉਂਦਾ ਮੈਨੂੰ। ਕਹਿੰਦਾ ਧੱਕਾ ਪੈਂਦਾ ਬਹੁਤ। ਅਸੀਂ ਤਾਂ ਜੱਤੇ ਕਾਲੇ ਕਰਕੇ ਹੀ ਖੜੇ ਆ, ਕਾਲੇ ਕਰਕੇ ਹੀ।
ਸਤਿ ਸ੍ਰੀ ਪਲਾਟ ਕਰਕੇ ਮਸ਼ੀਨ ਖੜੀ ਆ।
ਇਹ ਕਾਲੇ ਨੇ ਵੱਢਣੀ ਆ।
ਇਹ ਉਲਟਾ ਮੈਨੂੰ ਕਹਿੰਦੇ ਆ ਪਲਾਟ ਕਰਕੇ ਮਸ਼ੀਨ ਖੜੀ ਆ।
ਖੜੀ ਆ। ਨਹੀਂ ਤੂੰ ਆਲਣੀ ਦੀ ਹੁਣ।
ਪੂਰੇ ਆ ਯਾਰ।
ਬਾਈ ਪਰਾਂ ਵੱਢੀ ਨੇ ਹਲੇ।
ਉਹ ਵੱਢਣਾ ਨਹੀਂ ਇਹਨੂੰ ਮੈਂ ਹੁਣ ਤਾਂ
ਪੜਾ ਇੱਕ ਆ ਜਾਣਾ, ਇੱਧਰ ਨੂੰ ਆ ਜਾਣਾ।
ਦੋ ਜਣੇ ਹੁੰਦੇ ਆਪ ਵੱਢ ਤਾਂ ਹੁਣ ਲੱਗਣ ਦਾ ਬਸ, ਦੋ ਜਣੇ ਹੁੰਦੇ ਸੀ।
ਹੁਣ ਕਿਆ ਕਰੇ ਬੰਦਾ, ਇਹਨੇ ਤਾਂ ਦੱਸ ਹੈ। ਹੁਣ ਕੱਲ ਦੀ ਜਾਨ ਖਾਈ ਵੀ ਇਹਨਾਂ ਨੇ ਪਰਸੇ ਉਹ ਵੱਢਦੇ ਵੱਢਦੇ ਆ
ਉਹ ਬੂਟੇ ਨੂੰ ਪਾਣੀ ਲਾ ਦਿੱਤਾ, ਮਸ਼ੀਨ ਨਹੀਂ ਚੱਲਣੀ ਫਿਰ।
ਓਕੇ।
ਹਾਂ।
ਪੰਗਾ ਆਹੀ ਆ।
ਉਹ ਪਾਣੀ ਨਹੀਂ ਲੱਗਣ ਦਿੰਦਾ ਤੇਰਾ।
ਇੰਨੇ ਦੀ ਕਣ।
ਇੱਧਰ ਟਾਇਰ ਫਿਰ ਵੀ ਨਹੀਂ ਆਉਣਾ।
ਟਾਇਰ ਆ ਜਾਣਾ, ਗਾਹਾਂ ਜਾ ਕੇ ਆ ਜਾਣਾ।
ਵੱਟ ਪਰ ਆਉਣਾ।
ਉਹ ਗਾਹਾਂ ਸਿੱਧਾ।
ਚੱਲ ਹੋ ਨਾਲ ਨਾਲ ਫਿਰ।
ਗਾਹਾਂ ਜਾ ਕੇ ਆ ਜਾਣਾ। ਇੱਧਰ ਵੀ ਵੱਟ ਪਰ ਆਉਣਾ। ਨਿਬੜੇ ਕੰਮ ਯਾਰ ਵਧੀਆ ਹੈ। ਇਹਦੇ ਕਰਕੇ ਅਸੀਂ ਟਾਈਲਾਂ ਕਣਕ ਦਾ ਨਹੀਂ ਜਾਂਦੇ ਹੈਗੇ, ਉੱਪਰ ਹੀ ਖੜਾ ਹੈ।
ਦਾ ਭਈਆਂ ਭੈਣ ਦੀ ਅੱਜ ਇਹ।
ਹੈਂ?
ਭਈਆਂ ਭੈਣ ਦੀ।
ਭਰੀਏ ਕਿਤੇ ਸਸਤੇ ਪੈਂਦੇ ਆ।
ਉਹ ਸਸਤੇ ਤਾਂ ਹੁਣ ਕਾਗਜ਼ ਸਸਤਾ ਪੈਣਾ ਤੁਹਾਨੂੰ।
ਬਿੱਲ ਛੇਤੀ ਵੱਢ, ਮੈਂ ਤਾਂ ਆਪ ਬਾਈ ਤੋਂ ਵੱਢ ਕੇ ਆਪਣੀ ਕਣਕ ਪਾਉਣੀ ਬਾਈ ਨੂੰ ਲੈ ਕੇ ਨਾਲ।
ਕਿਹੜੀ?
ਢੋਲ ਚ। ਕਿਹੜੀ ਕਿਆ?
ਠੰਡੀ ਹੋਣ ਦੇ ਲੈ।
ਨਾ, ਬਹੁਤ ਬਥੇਰੀ ਠੰਡੀ ਹੋ ਰਹਿਣ ਦੇ ਬਾਪੂ, ਅੱਗੇ ਗਰਮੇ ਗਰਮ ਪਾ ਦਿੰਦਾ, ਮੈਂ ਤਾਂ।
ਉਹ ਠੰਡੀ ਹੋਣ ਦੇ ਲੈ। ਜੇ ਕਣਕ ਪਾਉਣੀ ਤਾਂ ਰਾਤ ਨੂੰ ਪਾਈ, ਦਿਨ ਮਾ ਮੇਰਾ ਟਾਈਮ ਨਹੀਂ ਹੈਗਾ।
ਅੱਜ ਆਪਾਂ ਹੁਣ ਪਾ ਦੇਣੀ, 2 ਘੰਟੇ ਲਾਉਣੇ।
ਉਹ ਰਾਤ ਨੂੰ ਪਾਉਂਗੇ ਯਾਰ।
ਨਹੀਂ।
ਲੈ, ਰਾਤ ਨੂੰ ਸਾਲੇ ਬਰਗਰ ਖਾਣੇ ਪੈ ਜੂਗੇ।
ਨਾ, ਦਿਨ ਚ ਖਿਲਾ ਦੂੰਗਾ, ਕਦ ਟਲਿਆ ਤੈਨੂੰ ਐਂ ਦੱਸ ਹੈ।
ਰਾਤ ਨੂੰ ਪਾਉਂਗੇ।
ਕਹਿੰਦੇ ਪਾਰਟੀ, ਕਹਿੰਦੇ ਪਾਰਟੀ ਕਰਤੀ ਕਾਕਾ।
ਕਰਦਾ ਨਹੀਂ ਦਿਖਦਾ।
ਉਹ ਅਸੀਂ ਵੀ ਆਇਆ, ਆਇਆ। ਉਹ ਆੜੀ ਤੇਰੀ ਵਾਰੀ ਆ ਗਈ ਹੁਣ। ਕਹਿੰਦੇ ਪਾਰਟੀ ਕਰਤੀ ਨਾ ਕੱਲੇ ਨੇ।
ਕਾਹਦੀ?
ਹਾਂ।
ਹਾਂ, ਹਾਂ, ਤੇ ਬਾਪੂ ਨੂੰ ਪਾਰਟੀ ਕਰਤੀ, ਲੱਖ ਸਬਸਕ੍ਰਾਈਬਰ ਹੋਇਆ ਕਹਿੰਦਾ। ਕਹਿੰਦਾ ਮੈਨੂੰ ਕਰਤੀ ਕਾਲੇ ਨੇ, ਮੈਂ ਅਸੀਂ ਕਿੱਥੇ ਜਾਵਾਂਗੇ?
ਲੈ ਦੱਸ, ਤੁਹਾਨੂੰ ਕਦ ਨਾ ਕਰੀ, ਤੁਹਾਡੇ ਕੋਲ ਕਦ ਗਿਆ ਤਾਂ ਮੈਂ।
ਤੈਂ ਕਹਿੰਦਾ ਪਾਰਟੀ ਕਿਆ ਕਰੀ ਸਾਨੂੰ?
ਤੂੰ ਕਹਿੰਦਾ, ਤੂੰ ਪਤਾ ਕਿਆ ਜਵਾਬ ਦਿੱਤਾ? ਝੂਠ ਨਾ ਬੋਲੀ।
ਵਿਹਲੇ ਹੋ ਕੇ ਕਰੂਗੇ।
ਤੈਂ ਕਿਆ ਕਹਿੰਦਾ?
ਇਹਨਾਂ ਨੇ ਕਿਹਾ ਵੀ ਨਹੀਂ, ਨਹੀਂ, ਮੈਂ ਗਵਾਹ ਹੈਗਾ, ਇਹਨਾਂ ਨੇ ਕਿਹਾ ਵੀ ਵਿਹਲੇ ਹੋ ਕੇ ਕਰੂਗੇ ਪਾਰਟੀ।
ਕਿਤੇ ਹੋਰ ਪਾਰਟੀ ਵਿੱਚ ਵਿਹਲੇ ਹੋਏ ਨਹੀਂ, ਇਹਨੇ ਹਾਂ, ਆ ਜਾਓ।
ਤੇ ਵਿਹਲੇ ਹੋ ਗਏ ਅੱਜ? ਉਹ ਅੱਜ ਵਿਹਲੇ ਹੋ ਗਏ, ਚੱਲ।
ਹਾਂ।
ਇਹ ਪਤਾ ਕਿਆ ਕਹਿੰਦਾ?
ਕਹਿੰਦਾ ਅਸੀਂ ਤਾਂ ਰੱਜੇ ਵੇ ਅੱਜ।
ਨਾ, ਅੱਜ ਤਾਂ ਕਹਿੰਦਾ ਕਿਤੇ ਹੋਰ ਜਾਣਾ। ਆਹ ਖੜੇ ਗੱਲ ਤੂੰ ਕਹਿ ਦੇਵੇ ਬਾਈ।
ਅਸੀਂ ਜਾਣਾ ਨਹੀਂ ਤਾਂ ਅਸੀਂ ਜਾਇਆ।
ਫਿਰ ਦੱਸ ਦਿੰਦੇ ਸਾਨੂੰ।
ਦੇਖ, ਜਾਂ ਤਾਂ ਤੂੰ ਕਹਿੰਦਾ ਵੀ ਅੱਜ ਸਾਡੇ ਨਾਲ ਚੱਲੋ ਭਾਈ।
ਉਹ ਅੱਜ ਵਿਹਲੇ ਆ ਅਸੀਂ ਯਾਰ, ਅੱਜ ਪਾਰਟੀ ਕਰ ਤੂੰ।
ਇਹ ਗੱਲ ਯਾਰ।
ਅੱਜ ਕਾਲਾ ਨਹੀਂ ਵਿਹਲਾ।
ਇੱਕ ਅੱਧੇ ਦਿਨ ਵਿਹਲੇ ਹੁੰਦੇ, ਫਿਰ ਧਰ ਲੈਂਦੇ ਪਤੀਲੀ, ਫਿਰ ਕਿਆ ਹੋ ਗਿਆ?
ਉਹ ਨਹੀਂ, ਅਸੀਂ ਪਨੀਰੀ ਨਹੀਂ ਕਰਨੀ, ਅਸੀਂ ਪਕੌੜੇ ਖਾਣੇ ਪਨੀਰ ਦੇ ਬਸ ਯਾਰ।
ਪਨੀਰ ਤੇ ਖਾ ਲਈ, ਉਹ ਫੇਰ ਉਹਦਾ ਉਹ ਸਭ ਫੇਰ ਕਿਆ ਹੋ ਗਿਆ, ਉਹ ਖਾ ਲਈ, ਉਹਦਾ ਕੀ ਚੱਕਰ ਹੈ?
ਉਹ ਦੂਆ ਕੰਮ ਨਹੀਂ ਕਰਦੇ ਸੀ।
ਆਹਾ, ਸੌ ਸੂਹੇ ਖਾ ਕੇ ਬਿੱਲੀ ਹੱਥ ਨੂੰ ਚੱਲੀ, ਉਹ ਕੰਮ ਗੱਗੇ ਦਾ ਏ।
ਉਹ ਹੱਸਵੀਰ ਦਾ ਕੰਮ ਆ ਉਹਦੇ।
ਅੱਜ ਨਹੀਂ ਚੱਲੀ ਹੈ।
ਉਹ ਖੜਾ ਹੁਣ।
ਕੌਣ ਮੇਰਾ? ਨਾ, ਮੇਰਾ ਕੋਈ ਕੰਮ ਨਹੀਂ।
ਬਾਹੀ ਰਹਿੰਦੀ ਆ ਹਾਲੀ ਮੈਂ ਇਹਦੇ ਕਰਕੇ ਹੀ ਆ ਬਸ।
ਦਾਤੀ ਹੋਰ ਨਹੀਂ ਹੈ।
ਬਾਹ ਹੁਣ ਆਹੀ ਆ ਬਸ।
ਅੱਧੀ ਲੈ ਕੇ ਨਹੀਂ ਆਇਆ ਤੂੰ ਹੋਰ?
ਕਿਆ ਦਾਤੀ ਮੈਂ ਲਿਆਇਆ ਤਾਂ ਕਿਥੋਂ?
ਦੋ ਹੀ ਥੇ ਅੱਧੀ।
ਕਿੱਥੇ ਆ?
ਉਹ ਮੋਟਰਸਾਈਕਲ 'ਚ।
ਜੇ ਕੱਢ ਲੈ ਫਿਰ ਜਾ।
ਲੈ ਲੈ, ਮੈਂ ਲਿਆਵਾਂ ਕੱਢ ਕੇ। ਵੱਢ। ਲੋਟੇ ਹੁਣ ਆਇਆ ਤੂੰ। ਇਹ ਮਸ਼ੀਨ ਵਾਲੇ ਨਾਲ ਵਿੱਚ ਗੱਲ ਕਰੀ ਹੋਈ ਆ ਵੀ ਵਿੱਚ ਬਈ ਸਾਈਡ।
ਇਹਨਾਂ ਦੇ ਹੱਥ ਨੂੰ ਹੱਥ ਆ ਚਾਹੀਦਾ, ਤੁਹਾਡੇ ਨਾਲ ਵਢਾ ਦੇ ਲੁੱਕਣਾ, ਮੈਂ ਕਣਕ
ਉਹ ਇਹਦਾ ਵਢਾਏ ਤਾਂ ਰਿਹਾ, ਇਹਦੇ ਕਣਕ ਪਾਉਣੀ ਆ। ਹਾਂ, ਤੂੰ ਸਮਝਦੇ ਨੀ ਫਿਰ।
ਗੱਲ ਸੁਣ।
ਕਦੇ ਕਹਿੰਦਾ ਆਪ ਨਹੀਂ ਆ ਕੇ ਮੈਂ ਕਹਾਂ।
ਕਣਕ ਤਾਂ 10 ਮਿੰਟ ਦਾ ਕੰਮ ਹੈ।
ਬਾਈ, ਇਹਦੇ ਪਹਿਲਾਂ ਕਹਿੰਦੇ ਆ ਮੈਂ।
ਇਹ ਵੀ 10 ਮਿੰਟ ਦਾ ਹੀ ਆ।
ਇਹ ਕਹਿੰਦੇ ਬਾਈ ਚਾਹੇ ਕੰਬਾਈਨ ਨਾਲ ਵੱਢ ਦੇ, ਚਾਹੇ ਹੱਥੀਂ ਵੱਢ ਦੇ। ਹੁਣ ਉਹਦੇ ਕੰਬਾਈਨ ਚੱਲਣੀ, ਹੱਥੀਂ ਵੱਢਣ ਲੱਗਿਆ ਹੋਇਆ ਉਹ।
ਕਣਕ ਊਂ ਠੀਕ ਆ, ਖੜੀ ਹੈ।
ਫਾੜੇ ਕਿ ਨਹੀਂ ਭਾਈ, ਆ ਠੇਕਾ ਮਸ਼ੀਨ ਵਾਲਾ ਵਿੱਚ ਕਰਦਾ, ਇਹ ਪੂਲਰ ਬਣਾਉਣੀ ਆ। ਉਹ ਗੱਲ ਠੀਕ ਨਹੀਂ?
ਹੋਰ ਕਿਆ? ਉਹੀ ਕੰਮ ਹੋਇਆ ਬਾਈ।
ਕਣਕ ਤੇਰੀ ਵਧੀਆ ਪੂਰੀ ਭਾਈ।
ਜਾਨ ਖਾਧੀ ਪਈ ਆ, ਚੱਲ ਕੰਬਾਈਨ ਲੈ ਕੇ, ਚੱਲ ਕੰਬਾਈਨ ਲੈ ਕੇ, ਫਿਰ ਰਹਿ ਜਾਣੀ ਦੀ ਉਰੇ।
ਉਹ ਮੈਂ ਤਾਂ ਕੁਦਰਤੀ ਆ ਗਿਆ ਇੱਧਰ, ਮੈਂ ਪਾਣੀ ਨਾ ਛੱਡ ਦੇਣਾ, ਬੂਟੇ ਸੁੱਕਦੇ ਆ ਜਦੇ ਪਾਣੀ ਲਾਂਦਾ।
ਕੰਬਾਈਨ ਤੇ ਆਈ ਕਿ ਨਹੀਂ ਹਲੇ, ਕਿੱਥੇ ਗਾ? ਕੰਬਾਈਨ ਕਿੱਥੇ ਆ?
ਕੰਬਾਈਨ ਲੈ ਕੇ ਆਉਣੀ, ਆਪੇ ਲੈ ਕੇ ਆਉਣੀ ਉਹ ਵੀ।
ਅੱਛਾ।
ਤੇ ਦੋਹੇ ਨਹੀਂ ਹੈਗੇ ਨਾ, ਨਾ ਡਰਾਈਵਰ।
ਉਹ ਪਹਿਲਾ ਗੇੜਾ ਇੱਧਰ ਨੂੰ ਕੱਢਿਆ ਤਾਂ।
ਹੁੰਦਾ ਕਿੱਧਰ ਲੱਗ ਗਿਆ ਅੱਜ?
ਉਹ ਚੀਨਾ ਘਰ ਵਾਲੀ ਨੂੰ ਦਵਾਈ ਦਵਾਉਣ ਗਿਆ।
ਥਾਂ ਕਿਹੜੇ ਛੋਟੀ ਛੋਟੀ ਕਿਤੇ ਫਾਂਟ ਇਹ।
ਉਹੀ ਤਾਂ ਹੈ।
ਫਾਂਟ ਹੀ ਬਹੁਤ ਲੰਬੀ ਆ, ਤੇ ਕਿੰਨਾ ਲੈ ਲਾਵਾਂ ਇਹ?
4 ਕਿੱਲੇ ਦੀ ਹੋਣੀ।
ਫੇਰ ਹੈ ਕਿੰਨਾ, 2 ਵਿੱਘੇ?
ਹੈ 2 ਵਿੱਘੇ ਲਾਮ 4 ਕਿੱਲਿਆਂ ਦੀ ਆ।
3 ਕਿੱਲੇ ਦੀ ਤਾਂ ਪੱਕੀ ਹੈ।
ਮੰਨ ਕੇ ਚੱਲ ਵੀ ਕਿੱਲੇ ਦੇ ਵੱਢਤੇ ਸੀ ਵਿੱਚ ਤੇ, ਕਿੱਲੇ ਦੇ ਬੂਟੇ ਵਿੱਚ ਤੇ ਵੱਢਤੇ ਹੈਗਾ।
ਹਾਂ।
ਐਲਾ ਹੋ ਜਾਣਾ ਕੰਮ।
ਐ ਸਿਆਪਾ ਹੀ ਆ ਇਹ।
ਲੱਗਦਾ ਤਾਂ ਕੁਛ ਨਹੀਂ।
ਉਹ ਲੱਗਦਾ ਨਹੀਂ ਯਾਰ, ਬਸ ਖੇਚਲ ਜੀ ਹੋਇਆ ਇਹ।
ਕਦੇ ਦਾਤੀ ਨਹੀਂ ਚਲਾਈ ਆ ਬੰਦੇ ਨੇ, ਦਾਤੀ ਚਲਾਤੀ।
ਭੁੱਲ ਨਾ ਜਾਈਏ। ਕਹਿੰਦਾ ਭੁੱਲ ਨਾ ਜਾਵਾਂ, ਦਾਤੀ ਤਾਂ ਲਿਆਂਦਾ ਤੈਨੂੰ ਵੀ ਦਾਤੀ ਚਲਾਉਣੀ ਨਾ ਭੁੱਲ ਜੀ।
ਚੱਲ ਬਾਈ, ਐਕਣਾ ਹੀ ਕੰਮ ਚੱਲਦੇ ਆ।
ਓਏ ਆਇਆ ਉਹਦੇ ਮੱਠਾ ਮੱਠ ਤੁਰੀ ਜਾਂਦਾ ਨਿਕਲਿਆ।
ਹੋਰ ਵੱਧ ਕਰਨਾ ਪੈਣਾ। ਹਾਂ। ਇੱਕਣਾ ਹੀ।
ਵਾਹ।
ਚੱਲ ਆਪਣਾ ਆਪਣਾ ਤਾਂ ਫਿਰ ਵੀ ਹੈਗਾ।
ਢੋਲ ਦੋ ਭਰਾ ਲਈ ਅੱਜ ਤੂੰ, ਕੋਈ ਗੱਲ ਨਹੀਂ। ਤੂੰ ਢੋਲ ਦੋ ਭਰਾ ਲਈ ਅੱਜ। ਐ ਕਾਲੇ।
ਹੈਂ?
ਢੋਲ ਦੋ ਭਰਾ ਲਈ ਤੂੰ, ਕਿਤੇ ਨਹੀਂ।
ਨਾ, ਢੋਲਾਂ ਨੂੰ ਰਾਹ ਨਹੀਂ ਹੈਗੀ। ਉਹ ਪਤਾ ਕਿਆ ਹੈ, ਜਿਹੜੀ ਅੱਜ ਪੁਆਣੇ ਦੀ ਗੱਲ ਕਰਦਾ ਮੈਂ, ਉਹ ਮੈਂ ਉਹ ਚ ਵੱਢਣਾ ਫਿਰ ਕਿੱਲਾ ਆਪਣਾ।
ਹਾਂ। ਅੱਛਾ।
ਫਿਰ ਮੈਂ ਉਹ ਬਾਅਦ ਘਰ ਪਾ ਲੈਣਾ, ਹੈਂ?
ਟਰਾਲੀ 'ਚ ਪਿਆ? ਟਰਾਲੀ 'ਚ ਪਿਆ?
ਟਰਾਲੀ 'ਚ ਪਏ ਆ।
ਪਾ ਲੈਂਦੇ ਆ, ਕੁਛ ਲੱਗਣਾ ਨਹੀਂ।
ਨਾ, ਕੁਛ ਨੀ ਲੱਗਣਾ।
ਫਿਰਦਾ ਵੀ ਜੇ ਨਿਬੜੇ।
ਉਹ ਜਿੰਨੇ ਬੰਦੇ ਹੋਣੇ ਆ, ਕੰਮ ਹੋਣਾ ਵਧੀਆ ਹੁੰਦਾ, ਛੇਤੀ ਹੁੰਦਾ ਨਾਲੇ।
ਉਹੀ ਤਾਂ ਹੈ। ਹੁਣ ਬਾਈ ਨੇ
ਗੱਲਾਂ ਬਾਤਾਂ ਦਾ ਕੰਮ ਪਤਾ ਨੀ ਲੱਗਦਾ ਹੁੰਦਾ ਫਿਰ।
ਬਾਈ ਨੇ ਸਾਤੇ ਪਹਿਲਾਂ ਇੰਨੀ ਵੱਢਤੀ।
ਜਾਂ ਆਸੀ ਬਾਗ ਨਾ ਕਰੀ ਜਾਂਦਾ, ਫਿਰ ਔਖਾ ਹੋ ਜਾਂਦਾ।
ਅੱਗੇ ਕੋਲ ਤੇ ਮੈਂ ਕਿੱਲੇ ਦੀ ਫਾਂਟ ਲਾਤੀ।
ਨਹੀਂ, ਤੇਰੀ ਰੀਸ ਤਾਂ ਨਹੀਂ ਹੋਣੀ ਕਿਸੇ ਦੀ।
ਹਾਂ। ਨਾ ਜੀ ਨਾ, ਇਹਦੀ ਰੀਸ ਨਹੀਂ ਹੋਣੀ।
ਹੁਣ ਖੜਾ ਤੂੰ ਕਹਿੰਦਾ ਚੱਲ।
222 ਬੀਜ ਲੱਗਦਾ ਮੈਨੂੰ।
ਮੁੜ ਜਾ, ਬੈਕ ਮੁੜ ਜਾ ਉਰੇ ਤੇ।
ਨਹੀਂ, ਨਹੀਂ।
ਉਹ ਲੱਗਦੇ ਸਿਰੇ ਪਹਿਲਾਂ।
ਉਹ ਉੱਥੇ ਜੇ ਤੇ ਲੱਗਦਾ ਗਾਹਾਂ ਤੇ ਮੈਂ।
ਛੋਟੇ ਛੋਟੇ ਟੋਟੇ ਛੇਤੀ ਨਿਬੜਦੇ ਆ। ਨਹੀਂ, ਬੜੀ ਖਾੜੂ ਦੇਖ ਕੇ ਖੜਾ ਦੇਖੀ ਜਾਂਦਾ ਵੀ ਕਦ ਕਟਾਉਣ ਆਉਂਦੀ ਐ।
ਵੀ ਨਿਬੜਨੇ ਚ ਨਹੀਂ ਆਉਂਦਾ।
ਸਭ ਤੋਂ ਪਹਿਲਾਂ ਦੀ ਕਣਕ ਬੀਜੀ ਵੀ ਆ ਇਹ।
ਸਭ ਤੋਂ ਪਹਿਲਾਂ ਬਾਅਦ ਵੱਢਣੀ ਹੁਣ।
ਹੁਣ ਜੀਰੀ ਨਾ ਲਾ ਲਿਓ ਉਰੇ, ਮੈਂ ਤੈਨੂੰ ਹੁਣ ਦੱਸਤੀ।
ਇਹ ਤਾਂ ਲੱਗਦਾ ਛੁੱਟੀਆਂ ਤਾਂ ਹੋ ਗਈਆਂ ਹੁਣ।
ਮੈਂ ਤਾਂ ਹੱਥ ਬੰਨ੍ਹ ਕੇ ਛੱਡਣਾ ਵੀ ਭਾਈ, ਵਿੱਚ ਨਹੀਂ ਇੰਨੇ ਲੰਬਾ ਮੈਂ ਚੱਲਣਾ ਕੰਮ ਹੀ ਪਾ।
ਇਹਦਾ ਹੈਂ?
ਪਹਿਲਾ ਖੇਤ ਠੀਕ ਤਾ। ਪਹਿਲਾ ਖੇਤ ਠੀਕ ਤਾ ਸਾਰਾ।
ਹਾਂ।
ਇਹ ਨਹੀਂ ਯਾਰ ਵੱਢਣ ਦਾ।
ਵੀਰੇ, ਜੀਰੀ ਕਣਕ ਇੱਕ ਨੰਬਰ ਹੁੰਦੀ
ਹੋਰ ਹੁਣ ਤਾਂ ਖੱਤੀਆਂ ਬਣ ਗਈਆਂ ਬਾਈ।
ਯਾਰ, ਇਹ ਪਤਾ ਨਹੀਂ ਕਿਆ ਤੇ ਇਹ ਭਾਈ ਭਾਈ ਕਿਉਂ ਨਹੀਂ ਸਹੀ ਵੰਡ ਕਰਦੇ।
ਸਭ ਦੇ ਇਹੀ ਹਾਲ ਹੈ।
ਮੈਂ ਤਾਂ ਹੀ ਕਹਿਣਾ।
ਇੱਕ ਦੇ ਨਹੀਂ।
ਮੈਂ ਉਹੀ ਗੱਲ ਕਰਦਾ।
ਨਹੀਂ, ਬੰਦਾ ਇੱਕ ਪਾਸੇ ਇਕੱਠੀ ਲਵੇ, ਦੂਆ ਪਾਸੇ ਦੂਆ ਇਕੱਠੀ ਲਵੇ। ਹਾਂ। ਫੇਰ ਸਵਾਦ ਆਉਂਦਾ ਗੱਲ ਦਾ।
ਆ ਖੱਤੀਆਂ 'ਚ ਉਰੇ ਵੀ ਤਿੰਨ ਭਾਈ ਬੜੇ ਵੇ, ਉਧਰ ਵੀ ਤਿੰਨ ਭਾਈ, ਉਧਰ ਉਧਰ ਕਰ ਦੋ।
ਹੋਰ ਕੀ ਆ?
ਹੁਣ ਜਿਹਨੇ ਵੇਚਣੀ ਆ, ਉਹ ਅਗਲੀ
ਸਾਰੀ ਭਾਈ ਇੱਕ ਪਾਸੇ ਦੇ ਦੇ। ਸਾਰਾ ਘਰ ਘਰ ਇਹੀ ਕੰਮ ਹੈ ਕਾਲੇ। ਉਹੀ ਕੰਮ ਆ। ਇਹ ਤਾਂ ਉਹ ਕੰਮ ਆ, ਕਹਿੰਦਾ ਨਾ ਖੇਲਣਾ ਨਾ ਖੇਲਣ ਦੇਣਾ। ਹੈ ਕਿ ਨਹੀਂ? ਕਾਲੇ ਨੇ ਰਹਿ ਜਾਣਾ।
ਹੋਰ।
ਹੈਂ? ਸਾਡਾ ਤਾਂ ਮੇਰਾ ਪਾਰ ਹੈ।
ਨਹੀਂ। ਹਾਂ। ਕਿੰਨਾ ਹੈਗਾ? 10 ਕੁਇੰਟਲ ਦਾ ਢੋਲ ਭਰਨਾ ਬਸ ਆਪਾਂ।
ਫੇਰ ਕਿਆ?
ਚਾਹੀਦਾ ਫਿਰ।
ਕਿੰਨਾ ਹੈਗਾ, ਭਈਆ ਹੈਗਾ।
20 ਥੈਲੇ, ਫਿਰ ਬਹੁਤ ਬੰਦੇ ਆ।
ਪ੍ਰਧਾਨ ਨੂੰ ਕਿਹਾ ਹੈ।
ਬਾ ਫੇਰ ਹੀ ਟਾਈਮ ਲਾਉਂਦੇ।
ਲੈ, ਹੋਰ ਲਿਆਉਣਾ ਤਾਂ ਅੱਧਾ ਪਿੰਡ ਇਕੱਠਾ ਕਰ ਲਾ ਮਿੰਟ ਮਿੰਟ ਚ।
ਬੰਦੇ ਹੈਗੇ ਆ, ਫੇਰ ਜੇ 5 ਕੁਇੰਟਲ ਭਰਾ ਲਈ।
ਹਾਂ, ਦੱਸ, 10 ਕੁਇੰਟਲ ਕਣਕ ਆ, ਬੰਦੇ 20, ਬੰਦੇ 20 ਕਰੀ ਫਿਰਦੇ, ਦੱਸ।
ਪੰਜ ਢੋਲ ਕਹਿਣਾ ਤਾਂ 5 ਕੁਇੰਟਲ ਕਹਿ ਮੈਂ ਜੇ ਪੰਜ ਢੋਲ ਭਰਾ ਲਈ। ਰਾਜੇ ਦੀ ਕਣਕ ਪਰ
ਇੱਕ, ਦੋ, ਤਿੰਨ, ਚਾਰ, ਪੰਜ, ਦੋ ਥੈਲੇ ਆਏ ਜੇ ਤੈਨੂੰ।
ਹਾਂ।
ਦੋ ਥੈਲੇ ਹੁਣ ਤੇਰੀ ਹਿੱਸੇ।
ਰਾਜੇ ਦੇ ਥੈਲੇ ਮੈਂ ਕਣਕ ਪਾਰ ਰਾਜੇ ਦੀ 40 ਕੁਇੰਟਲ ਥੈਲੇਦਾਰੀ ਵੀ ਕੱਲੇ ਲੱਦਤੀ ਮੈਂ।
ਫੇਰ?
ਉਹ ਚੁਕਾਉਂਦਾ ਤਾ। ਮੈਂ ਕਿਹਾ ਮੈਨੂੰ ਚੁਕਾ, ਤੇਰੇ ਨਹੀਂ ਗੇੜੇ ਬਣਨੇ।
ਦੱਸ। ਮੈਂ 170 ਕੁਇੰਟਲ ਉਤਾਰਿਆ ਆ। ਮੈਂ ਫੁੱਫੜ ਦੀ, ਪੈਰ ਫੁੱਫੜ ਦੇ ਕਾਲੇ। ਹਾਂ। ਇਹਦਾ 60-70 ਕੁਇੰਟਲ ਕਣਕ ਉਤਾਰੀ ਅਸੀਂ।
ਕਿਵੇਂ?
ਟਰਾਲੇ ਭਰਾ ਕੇ।
ਬਾਈ, ਤਾਰ ਨਹੀਂ ਸਿਖਾਰੀ, ਲੱਦਣੀ ਬਹੁਤ ਔਖੀ ਹੈ। ਹਾਂ।
ਢੋਲ ਵੀ ਭਰੇ ਫਿਰ ਅਸੀਂ।
ਮੈਂ ਕਿਹਾ ਹੱਥੀਂ ਤਾਰੀ। ਹਾਂ। ਕਿਉਂ?
ਉਹ ਵੇਚਦਾ ਗਾਹਾਂ।
ਗਾਹਾਂ ਵੇਚਦਾ ਹੁੰਦਾ।
ਸਾਰੀ ਰੱਖ ਰੱਖ ਲੈਂਦਾ।
ਢੋਲ ਭਰ ਦਿੰਦਾ।
ਥੱਲੇ ਤਾਰੀ ਆ ਹੁਣ।
ਉਹ ਹਲੇ ਤੇਰਾ ਧਰਤੀ ਦਾ ਫਰਕ ਹੈ, ਦੇਖ ਲੈ, ਸੁੱਖ ਨਹੀਂ ਲੱਗੀ, ਕੁਛ ਨਹੀਂ ਲੱਗੀ, ਇਤਨੇ ਹੀ ਪਈ ਨਹੀਂ ਕਣਕ।
ਅੱਛਾ।
ਹਾਂ, ਥੱਲੇ ਹੀ।
ਉਹ ਵੀਰੇ, ਮੈਂ ਤੈਨੂੰ ਇਹ ਗੱਲ, ਮੈਨੂੰ ਇਹਨੇ ਦੱਸੀ ਹੈ ਕੈਂਪੀ ਬਾਈ ਨੇ। ਹਾਂ। ਜਿੰਨੀ ਕਣਕ ਨੂੰ ਇੱਕਣਾ ਰੱਖੂਗਾ ਨਾ ਖੁੱਲੀ, ਹਾਂ, 4 ਮਹੀਨੇ ਇੱਕਣਾ ਹੀ ਪਈ ਰਹੇ, ਢੋਲ ਨੂੰ ਨਾ ਪਾਈਂ।
ਹਲੋ, ਹੁਣ ਭਰਾਈ ਹੈ, ਮਹੀਨਾ ਪਹਿਲਾਂ ਸਾਲੇ ਪਈ ਰਹੀ।
ਮੈਂ ਤੈਨੂੰ ਦੱਸਦਾ, ਕੁਛ ਨਹੀਂ ਕਹਿੰਦਾ।
ਐਨੀ ਤਾਂ ਚੱਲੀ ਜਾਣੀ ਆ।
ਹਾਂ, ਹਾਂ।
ਹੈਂ? ਉਹ ਜਿਹੜੀ ਸੁੱਕੀ ਖਲਦੀ ਤੋੜ ਕੇ ਲੰਬੀ ਉਹ ਪਾ ਦੇ ਕਰ ਬੂਟੇ ਦੇ ਨਾਲ।
ਤੂੰ ਕਹਿ ਆਪਣੀ ਕਰ ਚੜੀ ਬਾਜਰਾ ਆਪਣਾ ਦੋ
ਮੇਰਾ ਭਾਈ ਉਹ ਮਰਜ਼ੀ ਕਰੇ, ਆਪਾਂ ਨਹੀਂ ਨੂੰ ਕਰਨਾ ਔਖਾ ਬਾਈ। ਪੈਪ ਪਛਾਈ ਆ ਪਤਾ 3 ਕਿੱਲਿਆਂ ਦਾ।
ਉਹ ਸਾਨੂੰ ਜੀਰੀ ਦਾ ਲਾਹਾ ਹੁੰਦਾ ਤਾ ਜੀ, ਜੀਰੀ ਵਧੀਆ ਹੋ ਜਾਂਦੀ ਸੀ।
ਜੀਰੀ ਵਧੀਆ ਹੁੰਦੀ ਸੀ।
ਹੁਣ ਭਾਈ ਖੱਤੀਆਂ ਬਣ ਗਿਆ, ਹੁਣ ਨਹੀਂ ਸਾਡੀ ਲੋੜ।
ਹੁਣ ਪੈਪ ਵੀ ਦੂਰ ਤੇ ਲਿਆਉਣਾ, ਜਾਂ ਜ਼ਮੀਨ ਹੋਵੇ ਸੋਹਣੀ ਫਿਰ ਤਾਂ ਬੰਦਾ ਕਰਦਾ।
ਉਹੀ ਤਾਂ ਹੈ। ਚੱਲ ਬਥੇਰਾ ਲਾਓ ਦੇਤਾ ਇਹਨਾਂ ਵਿਚਾਰੀ ਨੇ,
ਹਾਂ।
ਹੈ ਕਿ ਨਹੀਂ?
ਆ ਦੇਖ ਲੈ, ਆਹ ਲਫਾਫਾ ਬੰਦਾ ਬੈਣ ਨੇ ਇੱਥੇ ਮੂੰਹ ਪਾਉਣਾ ਐ, ਤੋੜ ਦੇਣੀ।
ਬਹਿਣ।
ਇਹ ਪਹਿਲਾਂ ਤੋੜੀ ਦੀ ਆ ਤੇ ਉੱਪਰ ਸੁੱਕ ਗਈ, ਹੇਠਾਂ ਆ ਰਹੀ ਹੈ।
ਮਾੜਾ ਜਿਹਾ ਐਂ ਟਕਾ ਕੇ ਵੱਢਣੀ ਪੈਣੀ ਆ ਇਹ ਫਾਰਮ, ਪੈਣਾ ਬਹੁਤ ਲੰਘਿਆ ਹੀ ਆ।
ਕੀ ਕਟਰ ਥੱਲੇ ਰੱਖੀ ਕਾਲੇ, ਕਿਹੜੇ ਗੂੜਾ ਲੱਗਣਾ ਹੈ।
ਬਹੁਤ ਇਹ ਸਿੱਧਾ ਲਾ ਦੇਣਾ ਹੈ।
ਮੈਂ ਤਾਂ ਵੱਢਣੀ ਨਹੀਂ।
ਓਏ ਹੁਣ ਕਿੰਨੀ ਕੁ ਰਹਿ ਗਈ ਕਣਕ ਵੱਢਣੇ ਨੂੰ?
ਕਿਆ? ਕਿੱਲਾ ਮੇਰਾ, 4 ਕਿੱਲੇ ਇਹਦੇ ਆ ਬਾਈ ਤੇ, ਮੈਂ ਕਹਿੰਦਾ ਜੱਗੇ ਦੇ।
ਬਸ ਉੱਥੀ।
ਹਾਂ, ਉੱਥੇ
ਠੀਕ ਆ।
ਕੱਲ ਵੜਦਨੇ ਕੋਈ ਜੱਗੇ ਨੂੰ ਟਰਾਲੇ ਟਰੂਲੇ ਨਹੀਂ ਜੀ।
ਹੈ।
ਇੱਕ ਗੱਗੇ ਦਾ ਡੈਡੀ ਕਹਿੰਦਾ ਸੱਚੋ।
ਉਹਦਾ ਕੋਈ ਪਤਾ ਨਹੀਂ ਹੈਗਾ ਹਲੇ।
ਯਾਰ ਮੈਨੂੰ ਰਾਤ ਫੋਨ ਆਇਆ ਉਹਦਾ।
ਉਹ ਯਾਰ ਉਹ ਵੱਢਣੀ ਆ।
ਉਹ ਬੰਨੂ ਕਾ ਫੈਸ਼ਨ ਆਪਣੇ ਭਈਏ ਲਾਉਣੇ ਵੱਢਣ, ਮੈਂ ਕੋਈ ਪਤਾ ਨਹੀਂ ਹੈਗਾ ਉਹਦਾ।
ਨਹੀਂ ਨਹੀਂ, ਵੱਢਣੀ ਆ, ਉਹ ਵੱਢਣੀ ਆ।
ਮੈਂ ਤਾਂ ਉਹਨੂੰ ਕਿਹਾ ਮਹਾ ਤੂੰ ਥ੍ਰੈਸ਼ ਮਸ਼ੀਨ ਨਾਲ ਵੱਢ ਕੇ ਪਰੇ ਕਰ।
ਹੋਰ ਕਾ ਪਾਸੇ ਕਰ, ਹੁਣ ਕਿਆ ਫਾ ਪਾਉਣ ਲੱਗਿਆ ਵਿੱਚ।
ਹਾਂ ਹਾਂ, ਮਸ਼ੀਨ ਨਾਲ ਵੱਢਣੀ।
ਮੰਨ ਲਈ ਇੱਥੇ ਫਰੀ ਦੇ ਥ੍ਰੈਸ਼ਰ ਲੈਂਦਾ ਲਈ ਕੇ ਜਾਂਦਾ।
ਹਾਂ,
ਮੈਂ ਤੇਰੀ ਇੱਕ ਟਰਾਲੀ ਤੂੜੀ ਦੀ ਬਣ ਜਾਣੀ, ਰਾਤ ਰੂਤ ਨੂੰ ਵਢਾ ਦੇ ਮੈਂ ਸ਼ਾਮ ਨੂੰ, ਫਿਰ ਦੋ ਵੀ ਬੰਨ ਸਕਦੇ ਆ।
ਹੋਰ ਕਿਆ। ਦੋ ਟੈਲੀਆਂ ਬਣਨੇ ਨੇ ਤੂੜੀ ਦੇ ਦੋ, ਉਰਲੇ ਵੀ ਆ ਪਰਾਂ ਵੀ ਆ।
ਹਾਂ, ਰਾਤ ਨੂੰ ਵਢਾ ਦੇ ਇਹਦੇ ਵੱਢੀ ਦੀ ਜਿਹੜੀ ਦਰਖਾਸਤ
ਹੋਰ ਕਿਆ।
ਇੱਕੇ ਖੇਤ ਆ।
ਇੱਕੇ ਦੋਏ ਅਲੱਗ ਅਲੱਗ ਆਏ
ਦੋ ਆ।
ਲੱਗ ਲਾ ਕੇ ਦੋ ਖੇਤ।
ਡੇਢ ਇਹ ਡੇਢ ਡੇਢ ਵਿੱਘਾ ਮੈਨੂੰ ਲੱਗਦਾ ਨਾ,
ਤਿੰਨ ਵਾਲੇ ਉਹ ਤੇ ਗੰਨਾ ਤਾਂ ਇੱਕ ਮੋਟਰ ਦੇ ਪਰਾਂ ਹੈ, ਬਾਕੀ ਉਰਾਂ ਹੈ।
ਹੂੰ।
3 ਕੁ ਵਿੱਘੇ ਜਗ੍ਹਾ ਹੋਊਗੀ
ਕਿਆ?
ਇਹਦੀ ਇੱਥੇ, ਕਿ ਜ਼ਿਆਦਾ ਹੋਊਗੀ ਤਿੰਨ ਤੇ।
ਕਿਹਦੀ?
ਕਿੱਲਾ।
ਨੀਲਾ ਹੋਣਾ ਉਰਲੇ ਪਾਸੇ ਹੋ ਗਈ, ਫਿਰ ਪਰਾਂ ਨਹੀਂ ਹੈਗੀ ਦੋ ਡੇਢ ਵਿੱਘਾ ਉਹ।
ਪਰਾਂ ਨਹੀਂ ਹੈਗੀ, ਕੋਠੀ ਦੇ ਪਿੱਛੇ ਆ।
ਉਹ ਗਾਹਾਂ ਹੁਣ ਡੇਢ, ਟੋਟਲ 1.5 ਕਿੱਲਾ ਉਹ।
ਕਿੱਲੇ ਤੇ। ਉਹ ਯਾਰ ਮੈਨੂੰ ਤੇ ਡੈਡੀ ਕਹਿੰਦਾ ਕਿੱਲਾ ਕਿ ਮੇਰਾ ਵੜਦੀ, ਇਹਨੇ ਕਿਹਾ ਮੈਨੂੰ।
ਉਹ ਫਿਰ ਡੇਢ ਕਿੱਲਾ ਦੁਆੜ ਰਹਿ ਗਿਆ, ਅਧਵਾੜ ਰਹਿ ਗਿਆ, ਕਿੱਲਾ ਕਣਕ ਦਾ ਹੋ ਗਿਆ।
ਬਾਕੀ ਕਿੱਲਾ ਹੀ ਆ। ਹਾਂ, ਦਵਾੜੇ ਰਹਿ ਗਏ ਇਹਦੇ ਗੰਨੇ ਦੇ।
ਆਹ।
ਮੈਨੂੰ ਰਾਤ ਫੋਨ ਆਇਆ, ਮੈਂ ਕੋਈ ਗੱਲ ਨਹੀਂ, ਕਹਿੰਦਾ ਵੜਦੀ, ਮੈਂ ਵੜ ਦੇਣੀ।
ਪਰਸੋਂ ਨੂੰ ਸੱਤ ਸੱਤ ਦੀਆਂ ਤਵੀਆਂ ਪਵਾ ਕੇ ਉਹਨੂੰ ਕਹਿਣਾ ਬਾਹਰ ਦੇ ਖੇਤ ਸਾਰੇ ਹੀ। ਗੰਨਾ ਗੁੰਨਾ ਨਾ ਰੱਖੀ।
ਕਿੰਨੇ ਕੁ ਰਹਿ ਗਈ? ਚਲੋ ਦੇਖੋ।
ਉਹ ਆ ਜਾ ਭਾਈ, ਮੁੰਡਾ ਕਾਲਾ ਛੇਤੀ ਹੈ, ਗਾਹਾਂ ਧੱਕਾ ਪੈਂਦਾ।
ਧੱਕਾ ਨਹੀਂ ਪੈਂਦਾ ਮੈਨੂੰ, ਆ ਵੀ ਕਣਕ ਵਢਾ ਦੇਵਾਂ।
ਬਾਈ ਆਇਆ ਮਸ਼ੀਨ ਨਾਲ ਚਾਹੀਦਾ ਦੇ ਲੈ, ਨਾਲ ਸਾਈਡ ਵਢਾਉਣ ਆਇਆ ਹੋਇਆ।
ਉਹ ਸ਼ੁਭ ਕਿੱਥੇ ਆ? ਮੈਨੂੰ ਸ਼ੁਭ ਚਾਹੀਦੀ ਹੈ।
ਤੁਮਨੇ ਮੋਟਰ ਪਈ ਆ, ਮੈਂ ਤੈਨੂੰ ਚਲਾ ਦੂੰ ਉੱਥੇ ਤੇ
ਮੋਟਰ ਪਏ ਆ।
ਹਾਂ,
ਉੱਕਣੇ ਹੀ ਵਜਾ ਦੂੰਗਾ ਥਾਂ ਬੰਨ ਕੇ, ਬੰਨ ਕੇ ਲਿਆ ਦੂੰਗਾ।
ਬਸ ਮੈਂ ਕਿਸੇ ਹੋਰ ਤਾਂ ਰਲਾਉਣਾ ਹੀ ਨਹੀਂ।
ਦੋ ਕਿੱਲਿਆਂ ਦੇ ਪਏ ਆ, ਦੋ ਦੋ ਸਾਰੇ ਲੈ ਜਾ।
ਬਸ ਠੀਕ ਹੈ।
ਉਹ ਇੰਨਾ ਟਾਈਮ ਆ।
ਅਸੀਂ ਉੱਪਰ ਬਾਅਦ ਚ ਲਾਉਂਗੇ ਆਪਾਂ।
ਉਹ ਤਾਂ ਲਾਉਂਦਾ ਕਰ, ਉਹ ਟਾਈਮ ਤਾਂ ਲਾ ਗਿਆ, ਰੋਟੀ ਖਾਣ ਲੱਗ ਗਿਆ ਇਹ। ਕਹਿੰਦਾ ਘੇਰਾ ਬਹੁਤ ਬੜਾ, ਕਹਿੰਦਾ ਫਿਰ ਰੋਟੀ ਨਹੀਂ ਲੈ ਕੇ ਆਉਣੀ ਕਹਿੰਦਾ
ਅਸੀਂ ਆ।
ਭਾਈ ਉਹਨੇ ਰੋਟੀ ਕਿਸੇ ਨੇ ਲੈ ਕੇ ਨਹੀਂ ਅੱਜ ਘੇਰੇ ਚ ਕਣਕ ਸਾਂਭੂਗੇ ਕਿ ਰੋਟੀ ਖਾਣ ਕਿਆ ਕਰਨਾ
ਕਿਸੇ ਨੇ। ਹਾਂ,
ਨਾ ਅਸੀਂ ਕਿੱਥੇ ਜਾਉਂਗੇ ਅਸੀਂ?
ਹੈ?
ਸਾਡਾ ਕੀ ਹੋਣੀ ਆ।
ਕਹਿੰਦਾ ਘੇਰਾ ਆ ਫੜਾ ਦੇਣਾ ਠੰਡਾ ਪੀ।
ਆਹੋ, ਫੂਕ ਤੇ ਕਾਲਜਾ ਨਿੰਨੇ ਨੇ ਕਾਲਜਾ ਜੀ। ਉਹ ਨਾਲੇ ਇੱਕ ਬੰਦਾ ਹੋਰ ਆ, ਇਹਦੇ ਵੱਢਣੀ ਭਾਈ, ਰਸਤੇ 'ਚ ਪੈਂਦੀ ਆ।
ਇਹਨੇ ਕਿੱਥੇ ਬਣਾਉਣੀ ਆ?
ਉਹ ਟੋਬਾ ਨਹੀਂ, ਟੋਬਾ ਅਮਿੰਦਰ ਦੇ ਘਰ ਕੋਲ।
ਇਹਦੇ
ਉਹ ਮੋੜ ਮੋੜੇ।
ਉਹ ਖੜੀ, ਉਹ ਖੜੀ ਹੈ।
ਆਹੋ, ਜਾਂਦਾ ਵੜਦੀ, ਠੀਕ ਆ।
ਜਗ੍ਹਾ ਜਾਣੀ ਘੱਗੇ ਤੋਂ ਜਗ੍ਹਾ ਜਾਣੀ ਉੱਥੇ ਤੇ ਆਏ।
ਅੱਛਾ।
ਯਾਰ ਇਹਨਾਂ ਦੇ ਕਣਕ ਪੂਰਾ ਬਸ ਉਹ ਕੁੱਤੇ ਜਾਂਦੇ ਹੀ
ਲੋ ਭਾਈ, ਮਿਲੋ ਕਪਤਾਨ ਸਾਹਿਬ ਨੂੰ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਦੀ ਕਣਕ ਵੱਢਣੀ ਭਾਈ।
ਥੋੜੀ ਰਹਿ ਗਈ ਹੈ, ਅੜ ਗਿਆ ਤਾ ਥੋੜਾ ਜਿਹਾ ਕੰਮ, ਗਿੱਲੇ ਕਰਕੇ ਕੰਮ ਅੜ ਗਿਆ ਤਾ।
ਲੈ ਵੀ ਅੱਜ ਕਾਲਾ।
ਕਾਲਾ ਇਹ ਜਿਹੇ ਚਾਹੀਦੇ, ਦੇਖ ਲੈ ਠੰਡਾ ਲਈ ਮੈਨੂੰ ਗੈਲ ਲੈ ਕੇ ਆਇਆ ਪਿਆ।
ਅੱਜ ਆਇਆ।
ਠੰਡਾ ਉਹਨੂੰ ਗੈਲ ਲੈ ਕੇ ਆਇਆ ਪਿਆ।
ਵੱਢਦੇ ਵੱਢਦੇ ਵੱਢਦੇ।
2 ਘੰਟੇ ਹੋ ਗਏ ਬਠਾਲੇ ਨੂੰ।
ਆ ਤੇ ਰੋਟੀ ਵੀ ਖਾਇਆ, ਦੇਖ ਲੈ।
ਹੋਰ।
ਇਹਨੇ ਮੈਂ ਠੰਡੇ ਠੰਡੇ ਨਾਲ ਕੰਮ ਸਾਰਨ ਲੱਗੇ ਇਹਨਾਂ
ਆ ਠੰਡੇ ਦਾ ਸਾਰਤਾ ਕੰਮ। ਕਾਲੇ ਨੂੰ ਮੈਂ ਕਹਿਣਾ ਜੇ ਢੋਲ ਭਰਾਉਣਾ ਪਹਿਲਾਂ ਬਰਗਰ ਲਿਆ ਹੈ ਲਈ ਲੈ ਫੜ ਕੇ।
ਹਾਂ ਹਾਂ ਚਾਚੇ, ਉਹ ਚੌਥਾ ਹਿੱਸਾ ਉਹਦੀ ਹੱਥਾਂ ਨਾਲ ਵੱਢਤਾ।
ਫੜ ਤਾਂ ਦੇਣੀ ਸੀ।
ਹਾਂ।
ਭਈਆਂ ਨੂੰ ਕਹਿੰਦਾ ਇੱਥੇ ਲੈ ਢੋਈਆਂ ਦਾ ਜਹਾਂ, ਫਿਰ ਟੁੱਕਣੇ ਨੂੰ ਪੱਲੀਆਂ ਲਾ ਕੇ ਫਿਰ ਤੂੜੀ ਚੱਕਣ ਆਉਂਦੇ ਹੈ।
ਤਾਂ ਮੈਂ ਚੌਥੇ ਹਿੱਸਾ ਤੁਸੀਂ ਉਹ ਵੱਢਤਾ। ਤੁਸੀਂ ਉਹ ਵੱਢਤਾ, ਇੱਕ ਫਾੜ ਤੋਂ ਹੀ ਲਾਤੀ।
ਹੁਣ ਆਇਆ, ਉਹ ਹੁਣ ਦੇਖ ਅੱਧਾ ਘੰਟਾ ਲੱਗਿਆ, ਹੁਣ ਆਰਾਮ ਨਾਲ ਨਿੱਜੋ ਹੈ। ਦਾਤੀ ਲਈ ਖੜੇ ਆਰਾਮ ਨਾਲ, ਨਹੀਂ ਦਮ ਟੁੱਟ ਜਾਣਾ ਤਾਂ ਕਾਇਮ।
ਆਹ ਤਾਂ ਹੈਗਾ ਫਾਇਦਾ। ਮਿੰਟ ਦਾ 10 ਦਾ ਕੰਮ ਨਹੀਂ ਇਹ, ਆਉਣ ਜਾਣੇ ਕਰਨਾ।
ਹੋਰ ਬਸ ਜਾਣੀ ਤਾਂ ਆਉਣੀ ਆ ਬਸ,
ਆਉਣ ਜਾਣੇ ਬਸ।
ਆਉਣ ਜਾਣੇ ਹੋਣਾ ਬਸ।
ਆਉਣ ਜਾਣੇ ਆ। ਤਾਂ ਹੀ ਤਾਂ ਅਸੀਂ ਉੱਧਰ ਦੇ ਖੜੇ, ਮੈਂ ਕਿਹਾ ਲਾਗ ਵੱਢੋ ਜੀ ਇੱਧਰ ਲਾ। ਇੱਧਰ ਹੁਣ ਟਾਇਰ ਨਾ ਇਹਦੇ ਨਾਲ ਹੀ ਜਾਂਦਾ ਡੌਲ ਦੇ ਜਮਾਂ ਹੀ। ਇੱਧਰ ਆ ਪਿੱਛੇ ਆ ਜਾਣਾ ਕਿਆਰੇ ਦੇ। ਮੈਂ ਕਿਹਾ ਉਹਦੇ ਅਗਲੇ ਉਹਦੇ ਫਿਰ ਕਟਰ ਨਹੀਂ ਦੂਏ ਕਣਕ 'ਚ ਵੜਨਾ ਤਾਂ।
ਦੂਏ ਖੇਤ ਚ ਵੜ ਜਾਣਾ ਤਾ ਕਟਰ।
ਹਾਂ, ਤਾਂ ਹੀ ਮੈਂ ਕਹਿੰਦਾ ਬੜਾ ਲੈਣਾ ਭਈਆਂ ਦੇ ਵਢਾਉਣੀ ਪੈਣੀ ਸੀ ਉਹਨਾਂ ਨੂੰ, ਤਾਂ ਉਹਦੀ ਲਾਈਨਾਂ ਜ਼ਿਆਦਾ ਤੀਆਂ। ਇਹਦੇ ਬਹੁਤ ਲੰਬੇ ਥੋੜੇ ਪਿੰਡ ਤਾਂ ਇੱਕ ਮਨਸੂਹ ਇੱਕ ਨਹੀਂ ਹੈ।
ਹੂੰ।
ਹੋਰ ਮਸ਼ੀਨ ਜਾਂਦੀ ਆਉਂਦੀ ਆ, ਉੱਥੇ ਤੇ ਵੜ ਜਾ ਪੱਕੀ ਸੜਕ ਤੇ, ਉੱਥੇ ਤੇ ਦੂਏ ਨੂੰ ਮਸ਼ੀਨ ਲਾ ਕੇ ਮੁੜ ਕੇ ਆਉਂਦੀ ਹੈ।
ਉਹ ਤੂੜੀ ਵੀ ਕਿੱਥੇ ਕਾਲੇ ਦੀ?
ਇਹ ਚੱਲਦੀ ਹੈ।
ਕਿੱਥੇ ਚੱਲਦੀ?
ਮੈਂ ਨਹੀਂ ਮੈਨੂੰ ਪਤਾ ਕਿੱਥੇ ਚੱਲਦੀ ਹੈ।
ਟੈਗ ਚੱਲਦੀ ਆ? ਤੇਰੇ ਨੀ ਚੱਲਦੀ?
ਸਾਡੇ ਤਾਂ ਹੁਣ ਮੈਂ ਪਹਿਲਾਂ ਆਹ ਦੇਖਦਾ ਪੈਪਾ ਕਰਕੇ ਖੜੇ ਹੈ।
ਤੇ ਲਾਏ ਲਾਏ ਵੇ ਤਾਂ ਭਾਈ ਇਹ ਲਾਏ ਵੇ।
ਉਹ ਤਾਂ ਢੋਂਦੇ ਐ ਥ੍ਰੈਸ਼ਰ ਵਾਲੀ।
ਅੱਛਾ, ਉਹ ਵਾਲੀ ਅੱਛਾ ਘੁਮਾ, ਠੀਕ ਹੈ।
ਥ੍ਰੈਸ਼ਰ ਵਾਲੀ ਢੋਣ ਲੱਗੇ ਹੋਏ ਅੱਜ। ਬਾਤ ਹੀ ਇੱਧਰ ਲੇਟ ਹੋ ਜਾਂਦਾ ਕੰਮ, ਹੁਣ ਥੋੜੇ ਨੂੰ ਪਾਣੀ ਲਾਉਣਾ।
ਉਹ ਤਾਂ ਉਹਦੀ ਹੋਆ ਕੰਮ ਜੀ ਤੇਰੀ ਸਾਰੀ।
ਕਰਮਜੀਤ ਨੇ ਦੇ ਦਿੱਤੀ ਸਾਰੀ ਉਹ।
ਕਿੱਥੇ ਕਰਨੀ ਫਿਰ ਤੂੜੀ ਵਾਲੀ ਕਰਨੀ ਤੇਰੇ?
ਮੈਂ ਮਾਂਡਣ ਚੱਕ ਲੈਣੀ ਫਿਰ ਮਹਿੰਗੀ ਵੇਚ ਦੂੰਗੇ ਹੈ।
ਲੱਗਣੀ ਕਰ ਲੱਗਣੀ ਕਰ ਮਸ਼ੀਨ
ਇਹ ਪਾਸੋਂ ਲੱਗੂਗਾ ਸ਼ਾਇਦ।
ਤੂੜੀ ਵਾਲੀ।
ਹਾਂ,
ਉਹ ਨਹੀਂ ਪਤਾ ਇਹਦਾ
ਕਿਹਦਾ
ਉੱਪਰਲੇ ਦਾ।
ਤੇ ਕੁਝ ਨਹੀਂ ਹੁੰਦਾ।
ਹਵਾ ਦੇ ਕੇ ਠੰਡੀ ਚੱਲਦੀ ਕੱਲ ਦੀ।
ਹਵਾ ਤੇਜ਼ ਚੱਲਦੀ ਹੈ, ਠੰਡ ਹੈ ਰਾਤ ਨੂੰ।
ਠੰਡੀ ਠੰਡੀ ਚੱਲਦੀ ਨਾਲੇ।
ਰਾਤ ਨੂੰ ਠੰਡ।
ਹੁਣ ਵੀ ਠੰਡੀ ਹਵਾ।
ਹਾਂ,
ਕੱਲ ਕਾਹਦੀ ਬੜਾ ਕਹਿਣਾ ਮੌਸਮ ਦਾ, ਇਹ ਪਤਾ ਨੀ ਕਿਆ ਚੱਕਰ ਆ ਹੁਣ ਇਹ।
ਇਹਦੀ ਤੇਜ਼ ਪਾਸੇ ਵਾਲੇ ਸਾਲੀ ਬੱਦਲ ਵੀ ਕੱਢ ਦਿੰਦੀ ਹੈ।
ਪਤਾ ਕੁਛ ਨਹੀਂ ਇਹਦਾ।
ਇਹ ਤਾਂ ਨਹੀਂ ਹੈਗਾ ਇਹਦਾ।
ਪੂਰੀ ਸੁਰ ਨਹੀਂ, ਪਤਾ ਨਹੀਂ ਕਿਆ ਕਦ ਕਿਆ ਹੋ ਜਾਣਾ।
ਹੋਰ ਦੇਖ ਲੈ ਕਿੰਨੀ ਲਵਾਈ ਹੈ ਕਾਲੀ ਨਹੀਂ ਪਾਈ।
ਕੱਦੀ ਗਈ ਮਸ਼ੀਨ ਤੇ ਵੀ।
ਹੈ ਬਹੁਤ ਲਵਾਈ ਹੈ ਖੇਤਾਂ। ਅੱਜ 80 ਦਾ ਇੱਥੇ ਕਹਾਂ ਲੱਗ ਜਾਂਦਾ ਹੈ।
ਹਾਂ।
ਅੱਜ 80 ਦਾ ਖੇਤ ਇੱਥੇ ਵੀ ਕਹਾਂ ਲੱਗ ਜਾਂਦਾ ਕਿੱਲਾ ਹੋਰ। ਉਹ ਸਕੂਲ ਕੋਲ ਜਾ ਰਿਹਾ।
ਉਹ ਬਾਈ ਨੂੰ ਹੌਲੀ ਲਿਆ ਨਾਲ ਯਾਰ।
ਹਾਂ।
ਮੈਂ 10 ਫੁੱਟ ਦੂਰ ਰਿਹਾ ਟਰਾਲੇ ਦੇ ਪਿੱਛੇ ਪਿੱਛੇ, ਮੈਂ ਕੋਈ ਨਹੀਂ ਪਤਾ ਹੁੰਦਾ।
ਨਹੀਂ ਨਹੀਂ, ਉਹਦਾ ਕੁਦਰਤੀ ਕੰਮ ਹੋ ਗਿਆ, ਹੁਣ ਤਾਂ ਹੱਥ ਲੱਗ ਗਏ ਇਹਨੂੰ, ਹੱਥ ਲੱਗ ਗਏ।
ਐ ਵੀ ਹਨੋਲੇ ਜ਼ਿਆਦਾ ਹੋਵੇ, ਡੌਲੇ ਹੀ ਜ਼ਿਆਦਾ, ਕਿਤੇ ਫੇਰ ਰਸਤੇ 'ਚ ਪਿਆ ਹੋਵੇ।
ਕੁਝ ਨਹੀਂ ਹੁੰਦਾ ਹੁਣ ਇਹਨੂੰ, ਠੀਕ ਆ ਇਹ। ਉਹਦਾ ਹਜੇ ਪਹਿਲਾਂ ਹੀ ਟੁੱਟਿਆ ਪਤਾ ਸਲਮਾ ਉਹ।
ਆਹੋ, ਟੁੱਟਿਆ ਪਹਿਲੀ ਤਾਂ ਉਹਦਾ ਬਸ ਢੋਲ ਮਾਰੀ ਉਹਨੇ।
ਬਹਾਨਾ ਬਣਿਆ ਇੱਕ ਬਸ ਉੱਥੇ।
ਹਾਂ, ਬਹਾਨਾ ਜਿਹਾ ਬਣ ਗਿਆ ਮੈਂ ਤਾਂ।
ਠੀਕ ਆ, ਮੈਂ ਪੱਕਾ ਕੰਮ ਕਰਿਆ ਇੱਕ ਦੋ ਲਾ ਕੇ ਹੱਥ ਉਹਨੇ। ਮੈਂ ਘਮਾਣਾ ਇਹਦਾ।
ਹਾਂ।
ਕਿਆ ਕਹਿੰਦਾ?
ਉਹ ਆ ਬੱਲੇ ਤਾਂ ਲਾ ਲੈ ਸਾਈਡ ਪਰ।
ਸਾਈਡ ਤੇ ਇੰਨੀ ਕਿੰਨੀ ਕੁ ਜਗ੍ਹਾ ਵਿਛਾ ਲੈਣੀ ਅਸੀਂ। ਕਿਤੇ ਤੂੰ ਬਿੱਟ ਨਹੀਂ ਭਰ ਦੂੰਗਾ ਇਹਨੂੰ। ਹੁਣ ਤਾਂ ਲਾਗ ਵੀ ਨਹੀਂ ਖੜੀ ਜਿਹਦੀ ਵੱਢ ਲਈਏ।
ਹੂੰ।
ਖਾਲੀ ਪਿਆ ਸਾਰਾ ਹੀ।
ਸਾਰਾ ਏਰੀਆ ਖਾਲੀ ਪਿਆ, ਸਾਡਾ ਹੀ ਖੜਾ ਤਾ। ਤੂੰ ਆਏ ਸਿੱਧੀ ਨਿਕਲ ਜਾਂਦੀ ਹੈ ਨਾ। ਮਗਾਓ ਇੱਕ ਤੇ ਮੋੜ ਕੇ ਮਸ਼ੀਨ ਆਏ ਲੈ ਕੇ ਵੱਢ ਕੇ ਤੂੰ ਆਏ ਤੇਰੇ ਵੱਢ ਕੇ ਕਹਾਂ ਚੱਲੀਆਂ ਜਾਂਦੇ ਸੀ।
ਹੁਣ ਕਿਹੜਾ ਹੋਰ ਲਾਊਗਾ ਇੱਕ ਇਹ?
ਮਸ਼ੀਨ ਲਿਜਾਣੀ ਉਹ ਤੈਨੂੰ ਆਏ ਤੇ ਕੱਢ ਕੇ ਉੱਥੇ ਤਾਂ ਆਏ ਨੂੰ ਉੱਥੇ ਨੂੰ ਲੈ ਕੇ ਚੱਲੀਆਂ ਜੀ। ਕੰਧ ਉੱਤੇ ਪਾ ਲੂੰਗਾ ਜਿਹੜੀ ਹੋਈ। ਕਾਲਾ ਦਿਹਾੜੀ ਦਿੰਦਾ ਫਿਰਦਾ, ਕਿਤੇ ਇੱਧਰ ਲਿਆਉਂਦਾ ਟਰੇਲਾ, ਕਿਤੇ ਉੱਧਰ ਲਿਆਉਂਦਾ, ਜਿਹੜਾ 20 ਇੱਕ ਟਰਾਲੀ ਤਕੜੀ ਪੂਰੀ ਦੀ ਆਵੇ ਫਾਂਟਾ ਬਣਾ ਲੈ ਜਾ ਜਾਏ।
ਸਾਲਾ ਅੱਧਾ ਟੈਂਕ ਹੋ ਗਿਆ।
ਹੋ ਗਈ 8 ਕੁਇੰਟਲ? 8 ਕੁਇੰਟਲ ਹੋ ਗਈ ਆ।
ਮੈਂ ਇਹਨੂੰ ਪੁੱਛ ਲਿਆ ਉਹਨੇ ਪੈਸੇ ਦੇ ਬਾਈ ਦਾ। ਗਲਤ ਗੱਲ ਆ ਖੁਸ਼ਦੀਪ ਤੇਰੀ।
ਕਾਹਦੀ ਗਲਤ ਗੱਲ ਆ?
ਤੇਰੇ ਖੇਤ 'ਚ ਮਸ਼ੀਨ ਪਹਿਲੇ ਦਿਨ ਆਈ ਆ, ਕੋਈ ਮਿੱਠਾ ਮੂੰਹ ਨਹੀਂ, ਕੋਈ ਕੁਛ ਨਹੀਂ।
ਅੱਧੀ ਕਣਕ ਮੰਡੀ ਪਹੁੰਚਾਤੀ ਅਸੀਂ।
ਸਦਾ ਬਹਾਰ ਤਾਂ ਮੇਰੇ ਕੋਲ।
ਨਹੀਂ, ਨਹੀਂ, ਨਹੀਂ।
ਅੱਧੀ ਕਣਕ ਮੰਡੀ ਪੁੱਜ ਗਈ, ਉਧਰ ਕੰਮ ਕਰਾ ਦਈਏ।
ਮਸ਼ੀਨ ਤਾਂ ਪਹਿਲੀ ਵਾਰ ਚੱਲਣ ਲੱਗੀ ਆ, ਐਂਡ ਵਿੱਚ ਖੜਾ ਦਾ, ਸਮਾਪਤੀ ਨਹੀਂ ਖੜਾ ਦਿੰਦਾ।
ਕਰਦਾ ਫੋਨ ਵੀ ਭਾਈ ਕੜਾਹ ਬਣਾਓ ਇਹਨੂੰ।
ਕੜਾਹ ਬਣਾ, ਹਾਂ ਦੇਖ।
ਕਰਦਾ ਕਰਦਾ ਖੜਾ, ਇਹਦੇ ਲੱਗਿਆ ਹੋਇਆ ਗਲ ਨੂੰ।
ਉਹ ਵੀ ਪੁੱਠਾ ਕਰਨਾ ਦਾ।
ਗਲ ਨੂੰ ਲੱਗਿਆ ਹੋਇਆ। ਕਰਦਾ ਫੋਨ।
ਸ਼ੱਕਰ ਲਿਆਵਾਂ, ਸ਼ੱਕਰ?
ਨਾ, ਨਾ, ਇਹ ਗੱਲ ਗਲਤ ਹੈ।
ਕੜਾਹ ਬਣਾਇਓ ਭਾਈ, ਕੜਾਹ।
ਸਮਾਪਤੀ ਹੋਣ ਲੱਗੀ ਹੈ ਤੇਰੇ। ਹੈਂ?
ਹਾਂ, ਸਮਾਪਤੀ।
ਫੇਰ?
ਇਹੀ ਰਹਿ ਗਿਆ ਬਸ।
ਵਧੀਆ ਰਹੂਗੀ ਕਣਕ ਬਾਈ, ਬਿਨਾ ਆ ਮਾੜੀ ਤਵੀਆਂ ਮਾਰੀ ਵੀ ਆ ਵਾ ਛਿੱਟਾ ਦੇ ਕੇ ਕਣਕ।
ਆਈ ਕਿਤੇ ਮੈਂ ਬੀਜੀ, ਮੈਨੂੰ ਮਾਹੌਲ ਕਰ ਦਿੰਦੇ।
ਹਾਂ।
ਕਹਿੰਦੇ ਵੀ ਕਿਆ ਹੋਣਾ, ਇਹਨੇ ਜੰਮੀ ਕੋਈ ਸਰੀਰ ਦੀ ਜੰਮੀ ਹੋਈ।
ਤੈਨੂੰ ਹੁਣ ਦਿਖਾਊਂਗਾ ਵੀ ਕਿਆ ਹੈ।
ਕਿਆ ਜੰਮੀ, ਕਿਆ ਹੈ, ਕਹਿੰਦੇ ਕਣਕ। ਨਾ, ਕਿਆ ਕਰਦਾ ਮੈਂ ਸਵਾਰ ਕੇ ਬਾਅਦ ਹੁੰਦਾ, ਇਹਨੂੰ ਸਵਾਰ ਕੇ ਬੀਜਦਾ ਵਾਹ ਕੇ।
ਇੱਕ ਨੰਬਰ ਕਣਕ। ਹਾਂ।
ਝੁੰਡੇ ਦੇਖਦੇ ਤੇ ਨਾ ਉੱਪਰ ਖੜੇ ਵਿੱਚ ਗੰਨੇ ਵਾਲੇ।
ਇੱਕ ਨੰਬਰ ਕਣਕ ਹੈ। ਕਿਹੜਾ ਬੀਜ ਆ?
550।
550।
ਵਧੀਆ ਕਣਕ ਖੜੀ ਆ। ਇਹਨੂੰ ਆ ਜਾ। ਗੰਨਾ ਰੱਖ ਲਓ ਇਹ।
ਆਹ ਵੀ ਗੰਨਾ ਥੋੜਾ ਦੇਖ, ਇਹਦੇ ਵਿੱਚ ਟੁੱਟਿਆ ਹੋਇਆ ਗੰਨਾ। ਐ ਵਿੱਚ ਬੈਠਾ।
ਗੰਨਾ ਕਾਲੇ ਹੁੰਦੇ, ਤੂੰ ਪਿੱਛੇ ਨਾ ਗੰਨਾ ਕਹਾਂ ਸਿੱਧਾ ਬਹੁਤ ਆ ਗੰਨਾ। ਆ ਦੇਖ ਗੰਨਾ।
ਉਰੇ ਦੀ ਸਰੋਂ ਦੀ, ਉਰੇ ਸਰੋਂ ਵੀ ਐ ਵਿੱਚ ਵੀ ਦੀ ਬਸ ਟੋਈਏ ਲਾਏ ਵੇ ਤੇ ਗੰਨਾ ਵੱਢ ਕੇ।
ਹਾਂ ਅੱਛਾ, ਤੇ ਵਧੀਆ ਨਹੀਂ ਹੋਈ
ਹਾਂ, ਠੀਕ ਆ, 2-2.5 ਕੁਇੰਟਲ ਹੋ ਗਏ, 2.5 ਕੁਇੰਟਲ ਹੋ ਗਏ।
ਫੇਰ। ਥੋੜੀ ਆ ਜਗ੍ਹਾ ਵੀ ਕਿੰਨੀ ਕੁ ਹੈ, 2.5 ਕੁਇੰਟਲ ਹੋ ਗਈ, ਥੋੜੀ ਹੈ ਕਹਿੰਦਾ, ਥੋੜੀ ਹੋਈ ਕਹਿੰਦਾ, ਜਿੰਨੀ ਜਗ੍ਹਾ ਉਨੀ ਹੋਊਗੀ।
ਆ ਦੇਖ
ਯਾਰ ਇੰਨੇ ਦਾ ਬੀਜੇ ਤੇ ਸਰੋਂ ਦੇ ਹੈ, ਤੂੰ ਤਾਂ ਕਮਾਲ ਹੋ ਗਈ।
ਫੇਰ
ਦੇਖਣ ਵਾਲਾ ਕਹਿੰਦਾ ਵੀ ਹੈ ਕਿਆ ਕਿਆ ਕਰਦਾ ਇਹ ਤਾਂ।
ਸਿੱਧਾ ਹੁਣ ਦੇਖ ਗੰਨਾ, ਤੂੰ ਦੇਖ ਗੰਨਾ ਕਿਆ ਹਿਸਾਬ ਆ।
ਆਪ ਮੈਂ ਵੱਢੀ ਆ, ਆਪ ਮੈਂ ਭਰੀਆਂ ਕਰੀਆਂ ਢੋਈਆਂ ਇੱਥੇ ਉਹਦੀਆਂ ਭਰੀਆਂ ਇਹਦੀਆਂ ਸਰੋਂ ਦੀਆਂ ਭਈਆ ਰੱਖ ਕੇ ਇੱਕ
ਇਹਨੂੰ ਕਟਰ ਮਾਰ ਦੋ।
ਕਟਰ ਮਾਰਦੀ ਆ,
ਨਹੀਂ ਮਾਰਨਾ ਰਹਿਣ ਦੇ, ਇੱਕ ਨੇ ਉਹ ਕਰਦੇ ਸਪਰੇਅ ਕਰਦੇ।
ਗੜਾਈ ਗੜਾਈ ਨਹੀਂ ਹੋਣੀ।
ਸਪਰੇਅ ਕਰ ਦਿੰਦਾ ਇੱਕ ਵਾਰ।
ਗੜਾਈ ਦਾ ਵੀ ਉਹ ਨਹੀਂ ਹੈਗਾ, ਗੜਾਈ ਤਾਂ ਨਹੀਂ, ਗੜਾਈ ਕਰ ਦਿੰਦੇ।
ਰਾਈ ਤਾਂ ਕੱਖ ਚੱਕ ਦੇਣਾ ਸੀ ਨਾ, ਕੱਖ ਜਮੇ ਚੱਕ ਦੇਣਾ।
ਹਾਂ, ਅਲਟਰਾ ਜੇਨ ਸਰਕੋਟ 240 ਦਾ ਕੇ ਮਾਰ ਦੋ, ਸਭ ਸਾਫ਼ ਕਰ ਦੂਗਾ। ਖਤੀ ਉਹ ਹੈ।
ਹਾਂ, ਇੱਕ ਉਹ ਪਰਲੀ ਆ। ਉਰੇ ਕਣਕ ਮੈਂ ਕਿਹਾ ਰਹਿੰਦੀ, ਇਲਾਕਾ ਖਾਲੀ ਹੋ ਗਿਆ ਸਾਰਾ। ਲੈ
ਤਾਂ ਹੀ ਤਾਂ ਤੈਨੂੰ ਕਿਹਾ ਵੀ ਭਾਈ ਲਾਸਟ ਵਾਰ ਦਾ ਮਿੱਠਾ ਮੂੰਹ ਕਰਾ ਦਿੰਦਾ ਤੂੰ।
ਚਲੋ ਬਾਹੀ ਰਿਹਾ ਚੱਕਾ ਤੇਰਾ ਮਿੱਠਾ ਮੂੰਹ ਤਾਂ ਹੋਟਲ ਵਾਲੇ ਭਈਆਂ ਦਾ ਰਹਿੰਦਾ ਕੰਮ।
ਇਹਦੇ ਇਹ ਤੇਰੀ ਆਹ ਬੂਟੇ ਵਾਲੀ।
ਹਾਂ,
ਮਸ਼ੀਨ ਨਾਲ ਨਿਬੜ ਗਿਆ ਯਾਰ, ਬਹੁਤ ਖਾਲੀ ਹੋ ਗਿਆ, ਸਾਰੇ ਖਾਲੀ ਹੋ ਗਿਆ।
ਮਸ਼ੀਨ ਵਾਲਾ ਨਿਬੜ ਜਾਣਾ ਅੱਜ।
ਮੈਂ ਵੀ ਤਾਂ ਹੀ ਰਾਤ ਫੋਨ ਮਾਰਿਆ, ਮੈਂ ਦੇਖਣ ਆਇਆ, ਮੈਂ ਹਰਗੰਢ ਤਾਂ ਨਹੀਂ ਦਿਖਦੀ। ਮੈਂ ਕਿਹਾ ਉੱਥੇ ਹਰਗੰਢ ਦਿਖੀ ਗਈ, ਇਹਦੇ ਵਿੱਚ ਵੀ ਹਰਗੰਢ ਦਿਖੀ ਗਈ ਮੈਨੂੰ।
ਹਾਂ ਹਾਂ,
ਮੈਂ ਰਾਤ ਫੋਨ ਤਾਂ ਮਾਰਿਆ, ਮੈਂ ਦੇਖਾਂ ਹੁਣ ਗੰਢ ਨਹੀਂ ਹੈਗੀ, ਵੀ ਜੇ ਹੈਗੀ ਆ ਤੂੰ ਨਾ ਮਸ਼ੀਨ ਖੜਾ ਦੇਣੀ ਆ ਤੇ ਫਿਰ ਮੈਨੂੰ ਔਖਾ ਹੋ ਜਾਣਾ।
ਨਾ ਨਾ,
ਹੁਣ ਤਾਂ ਪੱਕ ਗਈ ਪੂਰੀ ਇਹ।
ਜੇ ਧੋ ਕੇ ਖੜਾਤੀ।
ਮੈਂ ਵੀ ਵੱਢਣੀ ਆਪਣੀ, ਮੇਰਾ ਵੀ ਲੇਟ ਆ ਇੱਕ ਖੇਤ ਕਿੱਲਾ।
ਆ ਮਿੱਠੀ ਹੁਣ ਤਾਂ ਕੱਖੇ ਬਹੁਤ ਜੀ ਲਾ ਇੱਕ ਵਾਰ ਯਾਰ, ਕੱਖ ਤਾਂ ਮਾਰਨਾ ਤੇ ਕੱਖ ਹੈ ਕਿਸੇ ਦੇ ਸਹੀ ਨਾਲੇ।
ਹੋਰ ਜੀਰੀ ਲਾ ਦੋ।
ਹਾਂ ਹਾਂ, ਮੋਟਰ ਹੈਗੀ ਆ,
ਫੇਰ।
ਪਾਣੀ ਦਾ ਬਥੇਰਾ ਉਰੇ। ਉਹ ਹੇਠਲਾ ਖੱਤਾ ਔਰ ਜ਼ਮੀਨ ਰੇਤਲੀ ਜ਼ਮੀਨ ਆ ਬਸ। ਆਹ ਠੀਕ ਹੈ ਜ਼ਮੀਨ ਓਏ।